ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਬੀਤੇ ਕਈ ਦਿਨਾਂ ਤੋਂ ਇੱਕ ਬੱਚਾ ਮੁੱਖ ਮੰਤਰੀ ਕਰਕੇ ਜੋ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਫੇਮਸ ਹੋਇਆ ਹੈ, ਉਸ ਦੇ ਕਕਾਰ ਉਤਰਵਾ ਦਿੱਤੇ ਗਏ ਸਨ। ਪਿੰਡ ਵਾਲਿਆਂ ਨੇ ਗੁਰੂ ਹਜ਼ੂਰੀ ਦੇ ਵਿੱਚ ਅਰਦਾਸ ਕਰਕੇ ਉਸ ਦੇ ਕਕਾਰ ਉਤਰਵਾਏ, ਪਰ ਸਤਕਾਰ ਕਮੇਟੀ ਨੇ ਇਸ ਦਾ ਕੜਾ ਵਿਰੋਧ ਕੀਤਾ। ਉਸ ਪਰਿਵਾਰ ਨੂੰ ਮਿਲੇ, ਪਿੰਡ ਵਾਲਿਆਂ ਨੂੰ ਸਮਝਾਇਆ ਤੇ ਅੰਤਤਾ ਇਹ ਫੈਸਲਾ ਲਿਆ ਗਿਆ ਕਿ ਪੰਜ ਸਿੰਘ ਸਹਿਬਾਨਾਂ ਦੀ ਮੌਜੂਦਗੀ ਦੇ ਵਿੱਚ ਮੁੜ ਅਰਦਾਸ ਕਰਕੇ ਇਸ ਬੱਚੇ ਨੂੰ ਕਕਾਰ ਧਾਰਨ ਕਰਵਾਏ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰਮੁਖ ਪਿਆਰਿਓ, ਸੇਵਾਦਾਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਤੇ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਸਿੱਖ ਸੇਵਕ ਸੰਸਥਾ ਦੇ ਸੇਵਾਦਾਰ ਅੱਜ ਉਸ ਵੀਰ ਦੇ ਘਰ ਅਸੀਂ ਪਹੁੰਚੇ ਹਾਂ, ਧਰਮਪ੍ਰੀਤ ਸਿੰਘ। ਉਹਨਾਂ ਦੀ ਮਾਤਾ ਸਾਡੇ ਨਾਲ ਖੜੇ ਨੇ। ਵੀਰ ਮੇਰੇ ਖਿਆਲ ਚੰਡੀਗੜ੍ਹ ਹੈ। ਸੋ ਬੇਨਤੀ ਆ ਕਿ ਜੋ ਵੀ ਇਸ ਪਿੰਡ ਦੇ ਵਿੱਚ ਮੰਦਭਾਗੀ ਘਟਨਾ ਆਪਾਂ ਕਹਿ ਸਕਦੇ ਹਾਂ ਵੀ ਚਲੋ ਗਲਤੀਆਂ ਹਰ ਇੱਕ ਕੋਲੋਂ ਹੁੰਦੀਆਂ, ਗੁਰਬਾਣੀ ਦੇ ਵਿੱਚੋਂ ਵੀ ਸਾਨੂੰ ਪ੍ਰਮਾਣ ਮਿਲਦੇ ਆ ਕਿ ਬੜੇ ਬੜੀਆਂ ਵੱਡੀਆਂ ਗਲਤੀਆਂ ਜਿਹੜੀਆਂ ਵਾ ਹੋ ਜਾਂਦੀਆਂ ਵਾ ਮਨੁੱਖ ਦੇ ਕੋਲੋਂ। ਗੁਰਬਾਣੀ ਵੀ ਇਹ ਗੱਲ ਕਹਿੰਦੀ ਆ ਕਿ ਭੁੱਲਣ ਅੰਦਰ ਸਭ ਕੋ ਆ ਭੁੱਲ ਗੁਰੂ ਕਰਤਾਰ। ਉਹ ਅਕਾਲ ਪੁਰਖ ਆ ਜਿਹੜਾ ਭੁੱਲਾਂ ਤੋਂ ਰਹਿਤ ਆ, ਜਿਹੜਾ ਮਨੁੱਖ ਆ ਉਹ ਖਿਨ ਖਿਨ ਭੁੱਲਣ ਆ ਰਿਹਾ। ਸੋ ਇਸ ਕਰਕੇ ਬੇਨਤੀ ਆ, ਆਪਾਂ ਅਰਦਾਸ ਵਿੱਚ ਵੀ ਕਈ ਵਾਰੀ ਸ਼ਬਦ ਬੋਲ ਦਿੰਦੇ ਆ ਕਿ ਅਸੀਂ ਖੱਤੇ ਬਹੁਤ ਕਮਾਵਦੇ, ਕਿਛ ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲਓ ਹਮ ਪਾਪੀ ਵੱਡ ਗੁਨਹਗਾਰ। ਸੋ ਜੇ ਗੁਰਬਾਣੀ ਇਹ ਗੱਲ ਕਹਿੰਦੀ ਐ, ਇਸ ਗੱਲ ਦੀ ਗਵਾਹੀ ਭਰਦੀ ਆ ਕਿ ਪਤਿਤ ਉਧਾਰਨ ਸਤਿਗੁਰ ਮੇਰਾ ਮੋਹਿ ਤਿਸ ਕਾ ਭਰਵਾਸਾ। ਤੇ ਜੇ ਗੁਰਬਾਣੀ ਇਹ ਚੀਜ਼ ਦੇ ਨਾਲ ਆਪਾਂ ਨੂੰ ਉਦਾਹਰਨ ਦੇ ਰਹੀ ਆ ਕਿ ਪਾਪੀਆਂ ਨੂੰ ਬਖਸ਼ਣ ਵਾਲਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਆ, ਤੇ ਇਸ ਵੀਰ ਨੇ ਕੋਈ ਜ਼ਿਆਦਾ ਵੱਡੀ, ਮੈਂ ਕਹਿੰਦਾ ਵੀ ਐਡੀ ਵੱਡੀ ਗਲਤੀ ਨਹੀਂ ਸੀ ਕੀਤੀ। ਠੀਕ ਆ, ਉਹਨੇ ਇੱਕ ਸ੍ਰੀ ਸਾਹਿਬ ਪਾਈ ਆ, 14-15 ਸਾਲ ਦੀ ਉਮਰ ਆ, ਅਣਜਾਣ ਬੱਚਾ ਵਾ, ਜਿਹੜੇ ਮਾਹੌਲ ਦੇ ਵਿੱਚ ਉਹ ਰਿਹਾ ਮੁੰਡਪੁਣੇ ਦੇ ਵਿੱਚ, ਉਦਾਂ ਉਹਨੇ ਉਹ ਜਿਹੜੇ ਸ਼ਬਦ ਸੀਗੇ ਬੋਲ ਕੇ ਤੇ ਪਾ ਦਿੱਤੇ। ਉਹਨੇ ਮਾਫੀ ਵੀ ਮੰਗ ਲਈ। ਇਹ ਪਿੰਡ ਦੇ ਸੱਜਣ ਜਿਹੜੇ ਆ ਸਾਡੇ ਕੋਲ ਖੜੇ ਆ, ਇਹਨਾਂ ਨੇ ਦੱਸਿਆ ਵਾ ਵੀ ਉਹਨੇ ਮਾਫੀ ਵੀ ਮੰਗ ਲਈ ਸੀ। ਫਿਰ ਪਤਾ ਨਹੀਂ ਕਾਰਨ ਕੀ ਬਣਿਆ ਵੀ ਉਹਦੇ ਕਕਾਰਾਂ ਤੱਕ ਗੱਲ ਕਿਉਂ ਪਹੁੰਚੀ। ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਵੱਲੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਕੋਲੋਂ ਅਰਦਾਸ ਕਰਾਉਣੀ ਸੀ ਤੇ ਉਸ ਵੀਰ ਦੇ ਸਰੀਰ ਦੇ ਉੱਤੇ ਫਿਰ ਉਹ ਪੰਜ ਕਕਾਰ ਜਿਹੜੇ ਉਹ ਸਜਾਉਣੇ ਸੀ। ਤੇ ਬੇਨਤੀ ਆ ਕਿ ਉਹ ਵੀਰ ਜਿਹੜਾ ਵਾ ਉਹ ਚੰਡੀਗੜ੍ਹ ਪਹੁੰਚਾ ਹੋਇਆ ਤੇ ਇਹ ਪਿੰਡ ਦੇ ਵੀਰਾਂ ਦੇ ਨਾਲ ਅਸੀਂ ਗੱਲ ਕੀਤੀ ਆ। ਹਾਂਜੀ, ਸੋ ਇਹ ਪਿੰਡ ਦੇ ਵੀਰਾਂ ਨਾਲ ਅਸੀਂ ਗੱਲ ਕੀਤੀ ਆ। ਇਹ ਕਹਿੰਦੇ ਆ ਵੀ ਜਦੋਂ ਉਹ ਆ ਜਾਂਦਾ ਅਸੀਂ ਉਹਨੂੰ ਫੋਨ ਕਰਕੇ ਬੁਲਾ ਲੈਨੇ ਆ। ਤੇ ਉਸੇ ਤਰ੍ਹਾਂ ਪੰਜ ਸਿੰਘ ਸਾਹਿਬਾਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਰਦਾਸ ਬੇਨਤੀ ਕਰਕੇ ਤੇ ਉਸ ਵੀਰ ਦੇ ਗਾਤਰੇ ਸ੍ਰੀ ਸਾਹਿਬ ਤੇ ਉਦਾਂ ਹੀ ਸੀਸ ਤੇ ਕੰਘਾ ਤੇ ਉਦਾਂ ਹੀ ਉਹਨੂੰ ਬਾਣੇ ਦੇ ਵਿੱਚ ਤੇ ਨਾਲ ਉਹਨੂੰ ਸਮਝਾਵਾਂਗੇ ਵੀ ਇਸ ਬਾਣੇ ਦੇ ਵਿੱਚ ਆਪਾਂ ਰਹਿ ਕੇ ਕੋਈ ਇਹੋ ਜਿਹੀ ਮੰਦੀ ਭੱਦੀ ਸ਼ਬਦਾਵਲੀ ਵਾਲੀ ਵੀਡੀਓ ਨਹੀਂ ਪਾਉਣੀ। ਵੇਖੋ ਵੀਰ ਜੀ, ਮੈਂ ਇੱਕ ਬੇਨਤੀ ਕਰਾਂ ਕਿ ਇਹ ਤੇ ਇੱਕ ਮਨੁੱਖ ਆ, ਆਪਾਂ ਘਰਾਂ ਦੇ ਵਿੱਚ ਜਾਨਵਰ ਰੱਖਦੇ ਆ, ਜੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੀਏ ਤੇ ਜਾਨਵਰ ਨੂੰ ਵੀ ਸਮਝਾ ਲਈਦਾ।
ਉਹਨੂੰ ਵੀ ਆਪਾਂ ਸਿੱਖਿਆ ਦੇ ਲੈਂਦੇ ਆ, ਉਹ ਵੀ ਸਾਡੇ ਕਹਿਣੇ ਤੇ ਚੱਲ ਪੈਂਦਾ। ਫਿਰ ਇਹ ਤੇ ਇਨਸਾਨ ਆ, ਮਨੁੱਖ ਆ, ਤੇ ਕਿਉਂ ਨਹੀਂ ਸਮਝੂਗਾ? ਸਤਿਗੁਰੂ ਪਾਤਸ਼ਾਹ ਕਿਰਪਾ ਕਰਨਗੇ, ਗੁਰਸਿੱਖ ਵੀਰ ਉਹਨੂੰ ਸਮਝਾਉਣਗੇ। ਤੇ ਬੇਨਤੀ ਆ ਵੀ ਜਿਹੜੇ ਵੀਰਾਂ ਦੇ ਮਨ ਦੇ ਵਿੱਚ ਗੁੱਸਾ ਸੀ, ਜਿਹੜੇ ਵੀਰ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਦੇ ਖਿਲਾਫ ਇਦਾਂ ਬੋਲਣ ਡਏ ਆ, ਉਹਨਾਂ ਦੇ ਚਰਨਾਂ 'ਚ ਬੇਨਤੀ ਆ ਵੀ ਆਪਾਂ ਹੁਣ ਕੰਟਰੋਲ ਕਰੀਏ, ਨਾ ਇਹਨਾਂ ਜਲੂਸ ਕੱਢੀਏ ਕੌਮ ਦਾ। ਤੇ ਉਸ ਵੀਰ ਨੂੰ ਜਦੋਂ ਵੀ ਉਹ ਚੰਡੀਗੜ੍ਹ ਤੋਂ ਆਉਂਦਾ ਵਾ, ਅਸੀਂ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉਹਨੂੰ ਪੁੱਛ ਲਾਂਗੇ ਵੀ ਉਹਨੇ ਜੇ ਕੋਈ ਇਹੋ ਜਿਹੀ ਗੱਲਬਾਤ, ਕੋਈ ਖਾਧਾ ਪੀਤਾ ਨਹੀਂ, ਮਾੜੀ ਚੰਗੀ ਚੀਜ਼, ਤੇ ਉਹਨੂੰ ਪੁੱਛ ਕਰਕੇ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਉਸੇ ਤਰ੍ਹਾਂ ਅਰਦਾਸ ਬੇਨਤੀ ਕਰਕੇ ਤੇ ਉਸੇ ਤਰ੍ਹਾਂ ਅਸੀਂ ਉਹਦੇ ਜਿਹੜੇ ਆ ਉਹ ਕਕਾਰ ਸਜਾ ਦਿੰਦੇ ਆ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਦੱਸ ਸਕਦੇ ਹੋ ਜੇ ਕੋਈ ਹੋਰ ਮਰਿਆਦਾ, ਤੇ ਜਿੱਦਾਂ ਗੁਰਮੁਖ ਪਿਆਰੋ ਆਪ ਜੀ ਕਹੋਗੇ, ਅਸੀਂ ਉਹਦੇ ਸ਼ਸਤਰ ਜਿਹੜੇ ਆ ਉਹਦੇ ਤਨ ਤੇ ਦੁਬਾਰਾ ਸਜਾਉਣਾ ਚਾਹੁੰਦੇ ਆ। ਇਹ ਬੇਨਤੀ ਆ ਤੁਹਾਡੇ ਚਰਨਾਂ 'ਚ, ਕਿਉਂਕਿ ਉਹ ਸਿੰਘ ਗੁਰੂ ਨਾਲੋਂ ਟੁੱਟੇ ਨਾ, ਸਾਡੇ ਤੇ ਹਾਲਾਤ ਅੱਗੇ ਬੜੇ ਮੰਦੇ ਪਏ ਆ ਵੀ ਬਹੁਤ ਕੋਈ ਵਿਰਲੇ ਗੁਰਮੁਖ ਆ ਜਿਹੜੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਦੇ ਆ। ਤੇ ਜੇ ਉਹ ਕੋਈ ਕਿਸੇ ਬੱਚੇ ਦੇ ਵਿੱਚ ਕੋਈ ਉਹੋ ਜਿਹੀ ਗੱਲਬਾਤ, ਛੋਟੀ ਮੋਟੀ ਕੋਈ ਗਲਤੀ ਕਰਦਾ, ਤੇ ਆਪਾਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੀਏ, ਨਾ ਕਿ ਉਹਨੂੰ ਤੋੜਨ ਦੀ। ਬਹੁਤ ਇਹ ਮੰਦਭਾਗੀ ਘਟਨਾ ਵਾਪਰੀ ਆ। ਅਸੀਂ ਇਸ ਭੈਣ ਦੇ ਕੋਲੋਂ ਮਾਫੀ ਚਾਹੁੰਦੇ ਆ, ਉਹਨਾਂ ਵੀਰਾਂ ਵਾਸਤੇ ਵੀ ਜਿਹੜੇ ਵੀਰਾਂ ਨੇ ਉਸ ਬੱਚੇ ਦੇ ਨਾਲ ਇਹ ਕੀਤਾ ਸਲੂਕ। ਚਲੋ ਹੋ ਸਕਦਾ ਕਿ ਉਹਨਾਂ ਦੀ ਆਪਣੀ ਭਾਵਨਾ ਸੀ, ਉਹਨਾਂ ਨੇ ਆਪਣੇ ਲੈਵਲ ਦੇ ਉੱਤੇ ਜਿਹੜੇ ਵੀਰਾਂ ਨੇ ਵੀ ਇਹ ਸ਼ਸਤਰ ਲਵਾਏ ਆ, ਉਹਨਾਂ ਦੀ ਆਪਣੀ ਸੋਚ ਸੀ। ਮਹਾਰਾਜ ਕਹਿੰਦੇ ਆਪ ਆਪਣੀ ਬੁੱਧ ਹੈ ਜੇਤੀ, ਜਿੰਨੀ ਕੁ ਸਤਿਗੁਰੂ ਪਾਤਸ਼ਾਹ ਨੇ ਕਿਸੇ ਨੂੰ ਸਮੱਤ ਦਿੱਤੀ ਹੁੰਦੀ ਹੈ ਉਨੀ ਕੁ ਵਰਤ ਲੈਂਦਾ। ਜਿੰਨੀ ਕੁ ਸਾਨੂੰ ਸਮੱਤ ਬਖਸ਼ੀ ਹੈ ਮਹਾਰਾਜ ਨੇ, ਅਸੀਂ ਵੀ ਉਨੇ ਕੁ ਤੁਹਾਡੇ ਨਾਲ ਬਚਨ ਵਿਲਾਸ ਕਰ ਚੱਲੇ ਹਾਂ। ਸੋ ਬੇਨਤੀ ਆ ਕਿ ਅਸੀਂ ਦੁਬਾਰਾ ਵੀਰ ਨੂੰ ਨੰਬਰ ਦੇ ਜਾਂਦੇ ਹਾਂ ਆਪਣਾ, ਤੁਹਾਨੂੰ ਦੇ ਜਾਂਦੇ ਹਾਂ। ਜਦੋਂ ਵੀ ਆਪ ਜੀ ਸਾਨੂੰ ਸੱਦੋ, ਅਸੀਂ ਉਸ ਵੀਰ ਨੂੰ ਬਾ ਅਦਬ ਬਾ ਸਤਿਕਾਰ ਸਤਿਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਬਾਕੀ ਸਿੰਘਾਂ ਨਾਲ ਹੋਰ ਸਲਾਹ ਕਰਕੇ ਵੀ ਕਿਹੜੇ ਢੰਗ ਨਾਲ ਉਹਨੂੰ ਫਿਰ ਮਰਿਆਦਾ 'ਚ ਲਿਆਉਣਾ ਚਾਹੀਦਾ, ਮੁੱਖ ਧਾਰਾ 'ਚ ਲਿਆਉਣਾ ਚਾਹੀਦਾ, ਅਸੀਂ ਉਸ ਵੀਰ ਨੂੰ ਲੈ ਕੇ ਆਵਾਂਗੇ। ਇਹ ਬੇਨਤੀ ਆ ਵੀ ਜੇ ਜਿਨ੍ਹਾਂ ਵੀਰਾਂ ਨੇ ਵੀ, ਚਲੋ ਉਹ ਵੀ ਸਾਡੇ ਗੁਰਸਿੱਖ ਭਰਾ ਹੀ ਆ, ਜਿਨ੍ਹਾਂ ਦੇ ਕੋਲੋਂ ਇਹ ਹੋਇਆ, ਤੇ ਆਪਾਂ ਉਹਨਾਂ ਵੀਰਾਂ ਨੂੰ ਵੀ ਹੁਣ ਮਾੜਾ ਚੰਗਾ ਕੁਛ ਨਾ ਕਹੀਏ ਕਿਸੇ ਨੂੰ ਵੀ, ਕਿਸੇ ਨਾਲ ਵੀ। ਆਪਾਂ ਪਿੰਡ ਦੇ ਵਿੱਚ ਵੀਰੇ ਮੇਰੀ ਬੇਨਤੀ ਤੁਹਾਡੇ ਚਰਨਾਂ 'ਚ ਵੀ ਆਪਾਂ ਪਿੰਡ ਦੇ ਵਿੱਚ ਨਾ ਸਾਂਝੀਵਾਲ ਤੇ ਰੱਖਣੀ ਆ, ਕੋਈ ਪਾਰਟੀ ਬਾਜੀ ਨਾ ਬਣਾਈਏ, ਠੀਕ ਆ? ਹਾਂ, ਇਸ ਮੁੱਦੇ ਨੂੰ ਆਪਾਂ ਜ਼ਿਆਦਾ ਤੂਲ ਨਹੀਂ ਦੇਣੀ। ਸੋ ਬੇਨਤੀ ਹੈ ਤੁਹਾਡੇ ਚਰਨਾਂ 'ਚ ਕਿ ਆਪਾਂ ਇਸ ਬੱਚੇ ਨੂੰ ਦੁਬਾਰਾ ਕਕਾਰ ਸਜਾਵਾਂਗੇ ਜੀ, ਜਿੱਦਾਂ ਸੰਗਤ ਹੁਕਮ ਕਰੂਗੀ। ਸੋ ਜੋ ਵੀ ਹੋ ਗਿਆ ਪਿੱਛੇ, ਜਾਂ ਪਿੰਡ ਵਾਲਿਆਂ ਕੋ ਜਾਂ ਕਿਸੇ ਨੇ ਵੀ ਕਿਸੇ ਵੀ ਢੰਗ ਨਾਲ ਸਿੰਘਾਂ ਨੇ ਜੋ ਉਹਨਾਂ ਦੇ ਦਿਲ 'ਚ ਦਰਦ ਆਇਆ ਵੀ ਜਾਂ ਇਹ ਬਾਣਾ ਪਾ ਕੇ ਇਹੋ ਜਿਹੀਆਂ ਵੀਡੀਓ ਪਾਉਂਦਾ, ਕਿਤੇ ਨਾ ਕਿਤੇ ਚਲੋ ਮੈਂ ਕਹਾਂ ਵੀ ਉਹ ਬੱਚੇ ਨੇ ਅਣਜਾਣਪੁਣੇ ਦੇ ਵਿੱਚ ਕੁਝ ਗੰਦ ਬੋਲਿਆ ਵੀ, ਜਿਹਦੀਆਂ ਵੀਡੀਓ ਸਾਡੇ ਕੋਲ ਹੈਗੀਆਂ। ਚਲੋ ਮੈਂ ਕਹਿੰਦਾ ਕਿ ਉਹਨੂੰ ਸਮਝਾ ਦੇਣਾ ਚਾਹੀਦਾ ਸੀਗਾ। ਬੜੀਆਂ ਬੜੀਆਂ ਵੱਡੀਆਂ ਗਲਤੀਆਂ ਹੋ ਜਾਂਦੀਆਂ। ਆਪਾਂ ਪੜ੍ਹਦੇ ਹਾਂ ਗੌਤਮ ਤਪਾ ਅਹਿਲਿਆ ਇਸਤਰੀ ਤਿਸ ਦੇਖ ਅੰਦਰ ਲੁਭਾਇਆ, ਸਹਿਸ ਸਰੀਰ ਚਿੰਨ ਪਾਗੂ ਤਾ ਮਨ ਪਛੋਤਾਇਆ। ਜਿਹੜੀਆਂ ਵੱਡੀਆਂ ਗਲਤੀਆਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੱਸ ਰਹੇ ਨੇ ਕਿ ਦੇਵੀ ਦੇਵਤੇ ਇਹੋ ਜਿਹਾ ਕੁਝ ਕਰ ਜਾਂਦੇ ਰਹੇ। ਵੈਸੇ ਚਲੋ ਸਿੱਖ ਦੀ ਬਹੁਤ ਵੱਡੀ ਉੱਚੀ ਉੱਚੀ ਸੁੱਚੀ ਜਿਹੜੀ ਸੋਚ ਹੋਣੀ ਚਾਹੀਦੀ ਆ, ਤੇ ਕਿਤੇ ਨਾ ਕਿਤੇ ਉਹ ਬੱਚੇ ਕੋਲ ਅਣਜਾਣਪੁਣੇ ਦੇ ਵਿੱਚ ਭੁੱਲ ਕਰਕੇ, ਕਿਉਂਕਿ ਕੋਈ ਬੰਦਾ ਇੱਥੇ ਉਂਗਲੀ ਕਰਕੇ ਨਹੀਂ ਕਹਿ ਸਕਦਾ ਕਿ ਮੈਂ ਬਹੁਤ ਦੁੱਧ ਧੋਤਾ। ਉੱਦਾਂ ਜਿੰਨੇ ਮਰਜ਼ੀ ਠੇਕੇਦਾਰ ਬਣੇ ਫਿਰੀਏ, ਹਰ ਇੱਕ ਬੰਦੇ ਦੇ ਵਿੱਚ ਔਗਣ ਹੈਗੇ ਆ, ਕੋਈ ਇਹੋ ਬੰਦਾ ਨਹੀਂ ਕਿ ਜਿਹੜਾ ਔਗਣਾਂ ਤੋਂ ਰਹਿਤ ਆ। ਇਸ ਕਰਕੇ ਜੇ ਉਹਦੇ ਵਿੱਚ ਔਗਣ ਸੀ ਕੋਈ ਤੇ ਉਹਨਾਂ ਨੂੰ ਸਮਝਾਇਆ ਜਾ ਸਕਦਾ, ਉਹਨੂੰ ਸਮਝਾਇਆ ਜਾ ਸਕਦਾ, ਉਸ ਬੱਚੇ ਨੂੰ ਸਮਝਾ ਕੇ ਉਹਨੂੰ ਦੁਬਾਰਾ ਆਪਾਂ ਮੁੱਖ ਧਾਰਾ ਦੇ ਵਿੱਚ ਸਿੱਖੀ ਦੇ ਵਿੱਚ ਲੈ ਕੇ ਆਉਣਾ ਜੀ। ਮੇਰੇ ਕੋਲੋਂ ਹੋਈਆਂ ਗਲਤੀਆਂ ਦੀ ਖਿਮਾ ਕਰਿਓ। ਬੇਨਤੀ ਆ ਕਿ ਜਿਹੜੇ ਵੀਰ ਰੋਸ ਕਰਦੇ ਸੀ, ਮੈਂ ਉਹਨਾਂ ਨੂੰ ਹੁਣ ਬੇਨਤੀ ਕਰਾਂ ਕਿ ਫੇਸਬੁੱਕ ਤੇ ਕਿਸੇ ਦੇ ਖਿਲਾਫ ਕੁਝ ਨਾ ਪਾਇਓ ਮੇਰੇ ਵੀਰ। ਬੇਨਤੀ ਆ ਤੁਹਾਡੇ ਚਰਨਾਂ 'ਚ, ਨਾ ਜਲੂਸ ਕੱਢੀਏ। ਜੋ ਕੁਝ ਹੋਣਾ ਸੀ, ਜੋ ਭਾਣਾ ਵਾਪਰਨਾ ਸੀ, ਉਹ ਵਾਪਰ ਗਿਆ। ਅਸੀਂ ਉਸ ਬੱਚੇ ਨੂੰ ਦੁਬਾਰਾ ਮੁੱਖ ਧਾਰਾ ਦੇ ਵਿੱਚ ਲੈ ਕੇ ਆਵਾਂਗੇ। ਜੇ ਤੁਸੀਂ ਇਸ ਚੀਜ਼ ਦੇ ਨਾਲ ਸਹਿਮਤ ਹੋ ਤੇ ਜੈਕਾਰਾ ਗੱਜ ਕੇ ਛੱਡਿਓ ਕਿ ਵੀ ਉਹਨੂੰ ਬੱਚੇ ਨੂੰ ਆਪਾਂ ਦੁਬਾਰਾ ਲੈ ਕੇ ਆਉਣਾ,
ਬੋਲੇ ਸੋ ਨਿਹਾਲ।
ਦੁਬਾਰਾ ਉਹਦੇ ਸਰੀਰ ਦੇ ਉੱਤੇ ਆਪਾਂ ਸ਼ਸਤਰ ਸਜਾਵਾਂਗੇ।
ਠੀਕ ਆ, ਠੀਕ ਹੈ ਹੁਣ
ਸੋ ਭੈਣ ਜੀ, ਅਸੀਂ ਸ਼ਸਤਰ ਲੈ ਕੇ ਆਵਾਂਗੇ, ਸਭ ਕੁਝ ਵੀਰਾਂ ਨਾਲ ਹੀ ਸੰਪਰਕ ਕਰ ਲੈਂਦੇ ਆ ਤੇ ਅਸੀਂ ਉਹ ਬੱਚੇ ਨੂੰ ਦੁਬਾਰਾ ਜਿਹੜੀ ਆ ਉਹਨੂੰ ਉਹਦੇ ਗਾਤਰੇ ਸ੍ਰੀ ਸਾਹਿਬ ਪੰਜ ਕਕਾਰ ਜਿਹੜੇ ਆ ਉਹ ਦੁਬਾਰਾ, ਚਲੋ ਕੇਸ ਤੇ ਸਤਿਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਆ ਤੇ ਕਸ਼ਹਿਰਾ ਉਹਨਾਂ ਦੇ ਕੋਲ ਹੈਗਾ, ਤੇ ਅਸੀਂ ਮਤਲਬ ਕੰਘਾ ਤੇ ਕਿਰਪਾਨ ਜਿਹੜੀ ਆ ਉਹ ਵੀਰ ਨੂੰ ਨਾਲ ਲੈ ਕਰਕੇ, ਜੇ ਦੁਬਾਰਾ ਤੋਂ ਕਹੋ ਤੇ ਪੰਜ ਕਕਾਰ ਜਿਹੜੇ ਆ ਸਤਿਗੁਰੂ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਅਸੀਂ ਉੱਥੇ ਵੀ ਲਿਜਾ ਸਕਦੇ ਹਾਂ ਅਕਾਲ ਤਖਤ ਸਾਹਿਬ ਨੂੰ, ਜੋ ਪੰਜ ਸਿੰਘ ਉਹਨੂੰ ਮਤਲਬ ਪੰਜਾਂ ਸਿੰਘਾਂ ਦੇ ਪੇਸ਼ ਕਰ ਦਿਆਂਗੇ, ਜਾਂ ਕਿਸੇ ਆਪਾਂ ਟਕਸਾਲ ਦੇ ਵਿੱਚ ਪਤਾ ਕਰ ਲੈਂਦੇ ਆ, ਅਜਨਾਲੇ ਕਿਤੇ ਵੀ ਆਪਾਂ ਪਤਾ ਕਰ ਲੈਂਦੇ ਜਿੱਥੇ ਅੰਮ੍ਰਿਤ ਸੰਚਾਰ ਹੁੰਦਾ।
ਪੰਜ ਕਕਾਰ ਦੇ ਸਾਂਭਣਗੇ। ਹਾਂਜੀ,
ਬਾ ਸਤਿਕਾਰ ਅਦਬ ਦੇ ਨਾਲ ਅਸੀਂ ਗੱਡੀ 'ਚ ਲੈ ਕੇ ਜਾਵਾਂਗੇ, ਫਿਰ ਉਹਨੂੰ ਛੱਡ ਕੇ ਵੀ ਜਾਵਾਂਗੇ, ਉਹਨੂੰ ਦੁਬਾਰਾ ਅੰਮ੍ਰਿਤ ਛਕਾਵਾਂਗੇ। ਜਿੱਦਾਂ ਬਾਕੀ ਪਿੰਡ ਵਾਲਿਆਂ ਦੀ ਤੁਹਾਡੀ ਮਰਜ਼ੀ ਹੋਵੇ ਉਦਾਂ ਤੁਹਾਡੇ ਨਾਲ ਆ ਜੀ।
ਨਹੀਂ ਠੀਕ ਹੈ ਜੀ, ਠੀਕ ਹੈ,
ਹੋਈਆਂ ਗਲਤੀਆਂ ਦੀ ਖਿਮਾ। ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਕੋਈ ਬਚਨ ਬਿਲਾਸ ਕਰਨਾ ਚਾਹੁੰਦੇ ਸੰਗਤ ਨਾਲ ਜੀ।
ਵਾਹਿਗੁਰੂ
ਸ਼ਾਂਤੀ ਨਾ ਕਰਿਓ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਵੱਜ ਕੇ ਬਜਾਈਏ ਫਤਿਹ, ਆਖੀਏ ਜੀ ਵਾਹਿਗੁਰੂ ਜੀ ਕਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੇਨਤੀ ਇਹ ਕਰਨੀ ਆ ਕਿ ਜਦੋਂ ਵੀ ਡੁੱਬਦਾ ਹੈ ਤਾਰੂ ਡੁੱਬਦਾ ਹੈ, ਬਾਹਰ ਖੜਾ ਕਦੀ ਨਹੀਂ ਜੇ ਡੁੱਬਦਾ। ਤੁਸੀਂ ਉਸ ਵੀਰ ਦੀ ਉਹ ਸ਼ਬਦਾਵਲੀ ਤੇ ਵੇਖੀ ਜਿਹੜੀ ਉਹਨੇ ਗਲਤ ਬੋਲੀ, ਪਰ ਜੋ ਉਹਨੇ ਚੰਗਾ ਬੋਲਿਆ ਉਹ ਕਿਸੇ ਨੇ ਨਹੀਂ ਵੇਖਿਆ। ਧੰਨ ਗੁਰੂ ਗ੍ਰੰਥ ਸਾਹਿਬ ਪ੍ਰਤੀ ਉਹਨੇ ਇੱਕ ਕਵਿਤਾ ਬੋਲੀ, ਮੈਂ ਭਾਈ ਰਣਜੀਤ ਸਿੰਘ ਹੁਣਾਂ ਨੂੰ ਵੀ ਸੁਣਾਈ, ਇੱਥੇ ਸੰਗਤ ਨੂੰ ਵੀ ਸੁਣਾਈ, ਉਹ ਕਿਸੇ ਨੇ ਨਹੀਂ ਸੁਣੀ। ਅੱਜ ਆਮ ਗੁਰਦੁਆਰਿਆਂ ਦੇ ਵਿੱਚ ਜਾ ਕੇ ਪੁੱਛ ਲਿਆ ਜਾਵੇ ਵੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੀ ਉਹਨੇ ਕਵਿਤਾ ਬੋਲੀ, ਜੋ ਲਫ਼ਜ਼ ਉਹਦੇ ਵਿੱਚ ਕਹੇ, ਮੇਰੇ ਖਿਆਲ ਨਾਲ ਨਹੀਂ ਪਤਾ ਹੋਣਗੇ। ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਇਸ ਵੀਡੀਓ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ, ਵੀ ਪੰਜ ਪਿਆਰੇ ਸਾਹਿਬਾਨਾਂ ਨੂੰ ਹੀ ਅਧਿਕਾਰ ਹੈ ਸ਼ਸਤਰ ਲਵਾਉਣ ਦਾ ਤੇ ਸ਼ਸਤਰ ਪਵਾਉਣ ਦਾ। ਦੂਸਰਾ ਬੰਦਾ ਕੋਈ ਵੀ ਹੋਵੇ ਭਾਵੇਂ, ਉਹ ਸ਼ਸਤਰ ਨਹੀਂ ਕਿਸੇ ਦੇ ਲਵਾ ਸਕਦਾ।
ਬਿਲਕੁਲ ਜੀ।
ਪੰਜ ਪਿਆਰੇ ਸਾਹਿਬਾਨ ਲਵਾ ਸਕਦੇ ਨੇ, ਪਵਾ ਸਕਦੇ ਨੇ। ਪੰਜ ਪਿਆਰੇ ਸਾਹਿਬਾਨ ਵੀ ਲਵਾ ਤਾਂ ਸਕਦੇ ਨੇ, ਬਹੁਤ ਵੱਡੀ ਗਲਤੀ ਕੀਤੀ ਹੋਵੇ ਤੇ ਉਹ ਵੀ ਜੇ ਕੋਈ ਗਲਤੀ ਹੋ ਵੀ ਗਈ ਹੈ ਤੇ ਆਪ ਪੇਸ਼ ਹੁੰਦਾ ਹੈ ਤੇ ਉਹ ਸਧਾਈ ਦੁਬਾਰਾ ਅੰਮ੍ਰਿਤ ਛਕਾਉਂਦੇ ਨੇ, ਨਾਲ ਸਜ਼ਾ ਲਾਉਂਦੇ ਨੇ ਇਸ ਕਰਕੇ ਬੇਨਤੀ ਆ ਵੀ ਅੱਗੇ ਤੋਂ ਕੋਈ ਵੀ ਬੰਦਾ ਐਸੀ ਗਲਤੀ ਨਾ ਕਰੇ, ਨਹੀਂ ਤੇ ਉਹਦਾ ਭੁਗਤਣਦਾਰ ਉਹ ਆਪ ਹੋਊਗਾ, ਉਹਦੀ ਕੋਈ ਵੀ ਸਪੋਰਟ ਨਹੀਂ ਕਰੇਗਾ।
ਜੀ।
ਹੋਈ ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਤੁਸੀਂ
ਆ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ। ਸਾਨੂੰ ਭਾਈ ਸਾਹਿਬ ਜੀ ਬੜਾ ਦੁੱਖ ਹੋਇਆ ਸੀ ਇਹ ਚੀਜ਼ ਦਾ ਕਿ ਤੁਹਾਡੇ ਬੱਚੇ ਦੇ ਕਕਾਰ ਜਿਹੜੇ ਆ। ਵਾਹਿਗੁਰੂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਕੋਈ ਗੱਲ ਨਹੀਂ, ਨਾ ਨਾ, ਕੋਈ ਗੱਲ ਨਹੀਂ, ਕੋਈ ਨਹੀਂ ਭਾਈ ਸਾਹਿਬ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਹੌਸਲਾ ਰੱਖੋ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਭਾਈ ਸਾਹਿਬ ਜੀ।
ਸਿੱਖੀ ਦੇ ਨਾਲ ਜੁੜਿਆ ਸੀ ਉਹ।
ਇਹਦੇ ਸੀਸ ਕੱਟ ਦਿੰਦੇ ਨੇ, ਉਹ ਚੰਗਾ ਹੈ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਅਸੀਂ ਮਾਫੀ ਚਾਹੁੰਦੇ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ, ਅਸੀਂ ਮਾਫੀ।
ਸੀਸ ਕੱਟ ਦਿੰਦੇ ਨਾ।
ਵਾਹਿਗੁਰੂ।
ਭਾਈ ਸਾਹਿਬ ਨਾਲ ਲਿਓ।
ਸਮਝਾ ਕੇ ਗਏ ਰਾਤ ਸਮਝ ਗਿਆ ਸੀ ਉਹ।
ਭਾਈ ਸਾਹਿਬ।
ਉਹਨੇ ਇਹੋ ਜਿਹਾ
ਸੀਸ ਕਟਾ ਦੂੰਗਾ ਮੈਂ ਤੇਰਾ ਗਾਣਾ ਸਭ।
ਉਹਨੇ ਸਭ ਇੱਥੇ ਤੁਹਾਨੂੰ ਕਿਤਾਬ ਪੜ੍ਹ ਕੇ ਸੁਣਾ ਦੂੰਗਾ ਉਹ ਬੱਚਾ ਜਦੋਂ।
ਵਾਹਿਗੁਰੂ।
ਉਹਨੇ ਆਖਿਆ ਮੈਂ ਜਿੱਦਾਂ ਜੋ ਹੈਗਾ ਧੜ ਤੋਂ ਸੀਸ ਕਟਾ ਦੂੰਗਾ।
ਕੇਸ ਕਟਾਉਣੇ,
ਵਾਹਿਗੁਰੂ ਵਾਹਿਗੁਰੂ।
ਵਿੱਚ ਉਹਨੇ ਆਪਣਾ ਨਾਮ ਹੀ ਲਿਆ ਵਾ।
ਵਾਹਿਗੁਰੂ।
ਮੈਂ ਧਰਮਪ੍ਰੀਤ ਸਿੰਘ ਮਾਤਾ ਗੁਜਰੀ ਦੇ ਸਾਹਿਬਜ਼ਾਦਿਆਂ ਨੂੰ ਤਾਰੇ ਵਾਂਗੂ ਚਮਕੂੰਗਾ।
ਵਾਹਿਗੁਰੂ। ਵੇਖੋ ਜੀ ਕਿੱਡੀ
ਜਿਹੜਾ ਗੱਲਾਂ ਬੱਚਾ ਬੋਲਦਾ ਉਹਦੀ ਇਹੋ ਜਿਹੀ ਬੇਅਦਬੀ ਕੀਤੀ ਜਾਵੇ।
ਨਾਲ ਲੈ ਨਾਲ
ਕਿੱਡੀ ਵਧੀਆ।
ਨਾਲੋਂ ਵੀ ਧੌਣ।
ਇੱਧਰ ਨੂੰ ਹੋ ਜਾਓ।
ਵਾਹਿਗੁਰੂ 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 ਵਾਹਿਗੁਰੂ। ਕਿੱਡੀ ਵਧੀਆ ਸੋਚ ਸੀ ਕਹਿੰਦੇ ਮੁੰਡੇ ਦੀ। ਕਹਿੰਦੇ ਵੀ ਧਮਕੀਆਂ ਦੇ ਕੇ ਤੇ ਬਹੁਤ ਡਰਾਇਆ ਧਮਕਾਇਆ ਗਿਆ। ਵੇਖੋ ਇਹ ਸਿੱਖੀ ਦਾ ਸਿਧਾਂਤ ਨਹੀਂ। ਮੈਂ ਬੇਨਤੀ ਕਰਾਂ ਵੀ ਏਦਾਂ ਬੇੜਾ ਗਰਕ ਸਿੱਖੀ ਦਾ ਨਾ ਕਰੀਏ, ਸਿੱਖੀ ਦਾ ਸਿਧਾਂਤ ਨਹੀਂਗਾ ਇਹ, ਸਿਧਾਂਤ ਨਹੀਂਗਾ ਸਿੱਖੀ ਦਾ ਕਿ ਇਹਨੂੰ ਡਰਾ ਧਮਕਾ ਕੇ। ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਉਹਦਾ ਕਛਹਿਰਾ ਮੈਂ ਆਪ ਫੜ ਕੇ ਲਿਆ, ਰੋਂਦਾ ਰੋਂਦਾ ਆਪ ਕਛਹਿਰਾ ਫੜ ਕੇ ਲਿਆ ਮੈਂ ਉਹਦਾ ਆਪਣੇ ਘਰ। ਮੇਰੀ ਝੋਲੀ ਦੇ ਵਿੱਚ ਪਾ ਦਿੰਦੇ ਉਹਦੇ ਸ੍ਰੀ ਸਾਹਿਬ, ਮੇਰੀ ਝੋਲੀ ਦੇ ਵਿੱਚ ਪਾ ਦਿੰਦੇ ਉਹਦਾ।
ਜ਼ਰੂਰ ਹੋਣਾ ਚਾਹੀਦਾ।
ਮੇਰੀ ਝੋਲੀ ਦੇ ਵਿੱਚ
ਇੱਕ ਬੇਨਤੀ ਕਰਦਾ, ਇੱਕ ਬੇਨਤੀ ਕਰਦਾ, ਐਵੀਡੈਂਸ ਦੇਖ ਲਓ, ਜੋ ਮੇਰੇ ਕੋਲ ਮੈਨੂੰ ਪ੍ਰੂਫ ਚਾਹੀਦਾ ਬੰਦੇ ਦੇ ਸਾਹਮਣੇ।
ਪ੍ਰੂਫ ਅਸੀਂ ਦਵਾਂਗੇ, ਬਾਬਾ ਜੀ ਤੁਹਾਨੂੰ ਦੱਸਣਗੇ ਵੀ
ਬੰਦਾ ਮੁੱਕਰੇ ਨਾ ਤੁਹਾਡਾ, ਮੈਂ
ਇੱਕ ਮਿੰਟ ਬਾਬਾ ਜੀ, ਲਾਈਵ ਭਾਈ ਸਾਹਿਬ ਜੀ ਚੱਲਦਾ ਪਿਆ। ਬਾਬਾ ਜੀ ਬੇਨਤੀ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ ਵੀ ਤੁਸੀਂ ਦੱਸੋ।
ਬਾਬਾ ਸੱਚਾਈ ਦੀ ਗੱਲ, ਆਪਾਂ ਗੁਰੂ ਦਾ ਦਿੱਤਾ ਖਾਂਦੇ
ਇੱਕ ਮਿੰਟ ਭਾਈ ਸਾਹਿਬ, ਬਾਬਾ ਜੀ, ਬਾਬਾ ਜੀ ਤੁਸੀਂ ਦੱਸੋ ਕਿ ਤੁਹਾਡੇ ਤੇ ਕੋਈ
ਕੋਈ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਨਹੀਂ ਬਾਬਾ ਜੀ, ਚਲੋ ਕੋਈ ਗੱਲ ਨਹੀਂ।
ਆਪਣੀ ਮਰਜ਼ੀ ਦੇ ਨਾਲ ਅਰਦਾਸ ਕੀਤੀ ਕਕਾਰ।
ਕੋਈ ਗੱਲ ਨਹੀਂ,
ਉਹ ਬੰਦ ਹੈ, ਬੰਦ ਹੀ ਹੈ, ਬੰਦ ਹੀ ਹੈ।
ਇੱਕ ਮਿੰਟ ਲਾਈਵ ਬਾਬਾ ਜੀ ਬੰਦ ਹੈ, ਤੁਸੀਂ ਦੱਸੋ।
ਹਾਂ, ਵੇਖ।
ਚੱਲ ਦੱਸੋ, ਦੱਸੋ।
ਬਾਬਾ ਜੀ ਤੁਸੀਂ ਦੱਸੋ।
ਦੱਸੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੱਸੋ।
ਲਾਈਵ ਬੰਦ ਆ, ਤੁਸੀਂ ਬਾਬਾ ਜੀ ਦੱਸੋ, ਲਾਈਵ ਬੰਦ ਆ, ਦੱਸੋ ਤੁਸੀਂ ਆਪਣੀ ਮਰਜ਼ੀ ਨਾਲ ਅਰਦਾਸ ਕੀਤੀ।
ਇਹ ਦੱਸਣਗੇ ਘਰ ਵਾਲੇ ਮੇਰੇ ਸਾਰੇ ਲਾਗੇ।
ਤੁਸੀਂ ਦੱਸੋ ਘਰ ਵਾਲਿਆਂ ਨੇ
ਉਹਦੇ ਕਰਾਈ ਗਈ ਆ।
ਕਿੰਨਾ ਕਰਵਾਈ ਆ ਬਾਬਾ ਜੀ, ਤੁਸੀਂ ਇਹ ਦੱਸੋ, ਬੇਨਤੀ ਹੈ।
ਮੈਨੂੰ ਕੱਲ ਨੇ ਪਸੰਦ ਘਰ ਵਾਲੇ।
ਬਾਬਾ ਜੀ ਅਸੀਂ ਤੁਹਾਡੇ ਨਾਲ ਆ।
ਕਿੱਥੋਂ ਗੱਲ ਕਰਨ ਦੇ?
ਬਾਬਾ ਜੀ ਸਾਡੇ ਕੋਲ ਫਿਰ
ਮੈਂ ਦੱਸ ਕਿੰਨੇ ਕਰਾਈ ਆ।
ਸਰਕਾਰ ਕਮੇਟੀ ਤੁਹਾਡੇ ਨਾਲ ਆ ਬਾਬਾ ਜੀ, ਕੋਈ ਗੱਲ ਨਹੀਂ, ਮੈਂ ਖੜੂੰਗਾ ਤੁਹਾਡੇ ਨਾਲ। ਮੈਨੂੰ ਗਨਮੈਨ ਬਣ ਕੇ ਰਹਿਣਾ ਪਊ, ਤੁਹਾਡੇ ਨਾਲ ਕੇ ਖੜੂੰਗਾ ਮੈਂ। ਇਹ ਗੱਲ ਕੀਤੀ।
ਬਾਬਾ ਜੀ ਤੁਹਾਡੇ ਤੇ ਜਿਹੜੀ ਤਲਵਾਰ ਚੱਲੂਗੀ ਪਹਿਲਾਂ ਸਾਡੇ ਤੇ ਚੱਲੂਗੀ, ਅਸੀਂ ਤੁਹਾਡੇ ਨਾਲ ਆ। ਤੁਸੀਂ ਦੱਸੋ ਕਿਹਨਾਂ ਨੇ ਕਰਵਾਈ ਤੁਹਾਡੇ ਕੋਲ?
ਇਹ ਸਾਰਿਆਂ ਨੂੰ ਪਤਾ, ਮੇਰੇ ਮੂੰਹ ਕੀ ਸੁਣਦੇ।
ਨਾ ਬਾਬਾ ਜੀ, ਸਾਰਿਆਂ ਨੂੰ ਪਤਾ, ਅਸੀਂ ਤੁਹਾਡੇ ਕੋਲ।
ਆਹ ਦੱਸੂਗਾ।
ਮੈਂ ਕਿਤਾਬ ਕਕਾਰ ਲਵਾਏ ਆ। ਇਹ ਗੱਲ ਇਹਨਾਂ ਨੇ ਜਿਹੜੇ ਬੰਦੇ ਉੱਥੇ ਮੌਜੂਦਾ ਗਏ ਆ, ਉਹਨਾਂ ਨੇ ਬਾਬਾ ਜੀ ਨੂੰ ਕਿਹਾ ਵੀ ਤੁਸੀਂ ਅਰਦਾਸ ਤੁਹਾਨੂੰ ਕਰਨੀ ਪੈਣੀ, ਤੁਸੀਂ ਕਰੋ।
ਦੱਸ ਤਾਂ ਦੱਸ ਤੂੰ।
ਤੁਸੀਂ ਦੱਸੋ ਕਿਹੜੇ ਕਿਹੜੇ ਸੀ?
ਹਾਂਜੀ, ਤੁਸੀਂ ਨਹੀਂ ਉੱਥੇ ਹੈਗੇ।
ਦੱਸੋ ਤੁਸੀਂ ਕੌਣ ਸੀ? ਕੌਣ ਸੀ ਦੱਸੋ?
ਤੂੰ ਨਹੀਂ ਹੈਗਾ, ਬਸ ਉਹ ਬੰਦਾ ਇੱਕੋ ਹੀ ਆ
ਹੋਰ ਕਿਹੜਾ ਕਿਹੜਾ ਸੀ ਨਾਲ?
ਜਿਹਨੇ ਜ਼ਿਆਦਾ ਜ਼ਬਰਦਸਤੀ ਕੀਤੀ ਇਹਦੇ ਨਾਲ।
ਹੋਰ ਕਿਹੜਾ ਕਿਹੜਾ ਨਾਲ ਬਾਬਾ ਜੀ? ਇੱਕ ਬੰਦੇ ਦਾ ਕੰਮ ਨਹੀਂ ਹੋ ਸਕਦਾ, ਇੱਕ ਬੰਦਾ ਇਹ ਕੰਮ ਨਹੀਂ ਕਰ ਸਕਦਾ।
ਨਾ ਲੈ, ਨਾ ਲੈ ਦੱਸ।
ਇੱਕ ਬੰਦੇ ਦੇ ਨਹੀਂ ਆਪਾਂ ਸਾਰਾ ਸੁੱਟਾ, ਤੁਸੀਂ ਸਾਰੀ ਦੱਸੋ।
ਹਾਂਜੀ, ਸਾਰੇ ਪੰਚਾਇਤ ਦਾ ਨਹੀਂ ਕੋਈ ਇਹਦੇ ਵਿੱਚ ਰੌਲਾ ਹੈਗਾ।
ਬਾਬਾ ਜੀ, ਸਾਡੇ ਕੋਲ ਵੀਡੀਓ ਪਈ, ਬਾਬਾ ਜੀ ਨੇ ਆਪ ਦੱਸਿਆ ਵੀ ਪੰਚਾਇਤ ਨੇ, ਸਰਪੰਚ ਸਾਹਿਬ ਨੇ ਮੇਰੇ ਤੇ ਪ੍ਰੈਸ਼ਰ ਪਾਇਆ।
ਨਹੀਂ
ਉਹਨਾਂ ਨੇ ਮਾਫੀ ਮੰਗਾਈ ਬੱਚੇ ਨੂੰ ਪਹਿਲੋਂ ਬਾਹਰ ਉੱਥੇ ਟਾਂਕੀ ਲਾਗੇ।
ਉਹ ਸਾਨੂੰ ਪਤਾ, ਉਹ ਵੀ ਸਾਨੂੰ ਸਾਰੀ ਵੀਡੀਓ ਸਾਨੂੰ ਮਿਲ ਗਈ।
ਨਹੀਂ, ਇੱਥੇ ਗੁਰਦੁਆਰੇ ਦੀ ਗੱਲ ਅਰਦਾਸ ਵਾਲੀ ਜਦੋਂ ਆ ਗੁਰਦੁਆਰੇ ਕੌਣ ਕੌਣ ਇਹ ਦੱਸ।
ਹਾਂ, ਕੌਣ ਕੌਣ ਸੀ ਉਦੋਂ
ਗੁਰਦੁਆਰੇ
ਉਦੋਂ ਇਹੋ
ਮੌਜੂਦ, ਕੌਣ ਕੌਣ ਸੀ?
ਸਰਪੰਚ ਹੈਗਾ ਹੈਂ?
ਮੱਸੂ ਹੀ ਉਹ ਆ ਸਹੀ।
ਹੋਰ ਸਰਪੰਚ ਹੈਗਾ ਹੈਂ? ਸਰਪੰਚ ਜਿੰਦਰ ਨਹੀਂ, ਜਦੋਂ ਅਰਦਾਸ ਕੀਤੀ ਉਦੋਂ ਇੱਥੇ
ਸਰਪੰਚ ਬਾਅਦ ਦੇ ਵਿੱਚ ਆਇਆ, ਬਾਅਦ ਚ ਅਰਦਾਸ।
ਤੁਸੀਂ ਡਰਦੇ ਕਿਉਂ ਜੇ?
ਮੈਂ
ਤੁਹਾਡੇ ਤੁਸੀਂ
ਹਾਂ ਬਾਬਾ।
ਨਹੀਂ, ਮੈਂ ਡਰਦੇ ਨਹੀਂ ਗੇ।
ਜਵਾਬ ਦੇ ਹਟ ਜਾਓ, ਅਸੀਂ ਤੁਹਾਡੇ ਨਾਲ ਖੜੇ ਆ,
ਸਾਰੇ ਉੱਥੇ ਬੰਦੇ ਹੈਗੇ ਸੀ।
ਅਸੀਂ ਤੁਹਾਡੇ ਨਾਲ ਖੜੇ ਆ ਨਾ।
ਗੁਰੂ ਪਿਆਰਿਓ, ਸਾਡਾ ਆਪਣਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਮੂਲ ਨਾਲ ਜੋੜੀਏ, ਨਾ ਕਿ ਤੋੜੀਏ। ਫਿਰ ਬੱਚੇ ਅਗਰ ਕੁਰਾਹੇ ਪਏ ਹੋਣ ਜਾਂ ਬੱਚੇ ਗਲਤ ਸੰਗਤ ਦੇ ਵਿੱਚ ਜਾ ਕੇ ਗਲਤ ਰੰਗਤ ਦੇ ਵਿੱਚ ਆ ਜਾਣ, ਇਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਉਹਨਾਂ ਬੱਚਿਆਂ ਨੂੰ ਆਪਣੇ ਘਰ ਚੋਂ ਬਾਹਰ ਕੱਢ ਦਈਏ। ਨੌਹਾਂ ਨਾਲੋਂ ਮਾਸ ਕਦੇ ਅਲੱਗ ਨਹੀਂ ਹੁੰਦਾ। ਸਾਡਾ ਫਰਜ਼ ਬਣਦਾ ਹੈ ਕਿ ਅਗਰ ਕੋਈ ਕੁਰਾਹੇ ਪਿਆ ਹੈ ਤਾਂ ਉਸ ਨੂੰ ਸਮਝਾਇਆ ਜਾਵੇ, ਉਸ ਨੂੰ ਸਮਝਾ ਕੇ ਗੁਰੂ ਲੜ ਲਾਇਆ ਜਾਵੇ। ਤੇ ਜਿੱਥੇ ਤੱਕ ਗੱਲ ਰਹੀ ਇਸ ਬੱਚੇ ਦੀ, ਜੋ ਮੁੱਖ ਮੰਤਰੀ ਕਰਕੇ ਜਾਣਿਆ ਜਾਂਦਾ ਹੈ, ਇਸ ਬੱਚੇ ਦੇ ਅੰਦਰ ਬਹੁਤ ਚੰਗੇ ਗੁਣ ਨੇ, ਕਿਉਂਕਿ ਬਹੁਤ ਸਾਰੀਆਂ ਵੀਡੀਓਜ਼ ਅਜਿਹੀਆਂ ਵੀ ਹੈ ਨੇ ਸੋਸ਼ਲ ਮੀਡੀਆ ਤੇ ਜਿਸ ਦੇ ਵਿੱਚ ਇਹ ਗੁਰਬਾਣੀ ਤੋਂ ਲੈ ਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੱਕ ਦੀਆਂ ਗੱਲਾਂ ਕਰਦਾ ਹੋਇਆ ਨਜ਼ਰ ਆਉਂਦਾ ਹੈ। ਤੇ ਜੇਕਰ ਕਿਸੇ ਦੇ ਅੰਦਰ ਅਜਿਹੇ ਗੁਣ ਹੈ ਨੇ ਤਾਂ ਉਸ ਨੂੰ ਸਾਨੂੰ ਨਿਖਾਰਨਾ ਚਾਹੀਦਾ ਹੈ। ਫਿਰ ਗੁਣ ਤੇ ਔਗਣ ਤਾਂ ਹਰ ਇਨਸਾਨ ਦੇ ਅੰਦਰ ਹੁੰਦੇ ਨੇ ਤੇ ਉਹ ਵੱਡਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਔਗਣ ਨਿਖਾਰਨੇ ਨੇ ਜਾਂ ਗੁਣ। ਪਰ ਜੋ ਕਦਮ ਪਿੰਡ ਵਾਲਿਆਂ ਨੇ ਚੱਕਿਆ, ਉਹ ਕਿਤੇ ਨਾ ਕਿਤੇ ਉਸ ਬੱਚੇ ਦੇ ਔਗਣਾਂ ਨੂੰ ਹੱਲਾਸ਼ੇਰੀ ਦਿੰਦਾ। ਪਰ ਹੁਣ ਜੋ ਕਦਮ ਸਤਿਕਾਰ ਕਮੇਟੀ ਨੇ ਚੱਕਿਆ, ਉਸ ਤੋਂ ਬਾਅਦ ਸ਼ਾਇਦ ਉਹ ਬੱਚਾ ਮੁੜ ਆਪਣੇ ਗੁਣਾਂ ਵੱਲ ਧਿਆਨ ਦੇਵੇ, ਮੁੜ ਗੁਰੂ ਦੇ ਲੜ ਲੱਗ ਬਾਣੀ ਬਾਣੇ ਦਾ ਧਾਰਨੀ ਹੋ ਗੁਰੂ ਹਜ਼ੂਰੀ ਵਿੱਚ ਗੁਰੂ ਨਾਲ ਜੁੜੇ। ਤੇ ਅਸੀਂ ਵੀ ਦਿਲੋਂ ਇਹੀ ਉਮੀਦ ਕਰਦੇ ਹਾਂ ਕਿ ਇੱਕ ਦਿਨ ਇਹ ਬੱਚਾ ਸਿੱਖ ਕੌਮ ਵਾਸਤੇ ਇੱਕ ਚਮਕਦਾ ਸਿਤਾਰਾ ਬਣੇ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਤੁਸੀਂ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।